Is China scoring this? Hold on, hold on, hold on, stop. I do some, I do love some things about China. Uh, you have, you have a rich history. A
Imagine ਕਰੋ ਇੱਕ ਦੁਨੀਆ ਜਿੱਥੇ ਤੁਹਾਡੇ ਹਰ ਕਦਮ ਤੇ ਨਜ਼ਰ ਰੱਖੀ ਜਾਂਦੀ ਹੈ, ਤੁਹਾਡੇ ਹਰ ਐਕਸ਼ਨ ਨੂੰ ਐਨਾਲਾਈਜ਼ ਕੀਤਾ ਜਾਂਦਾ ਹੈ, ਹਰ ਡਿਸੀਜਨ ਨੂੰ ਜੱਜ ਕੀਤਾ ਜਾਂਦਾ ਹੈ। ਤੁਹਾਡੀ ਜ਼ਿੰਦਗੀ ਦੀ ਹਰ ਮੇਜਰ ਓਪਰਚੁਨਿਟੀ ਤੁਹਾਡੇ ਸੋਸ਼ਲ ਸਕੋਰ ਤੇ ਡਿਪੈਂਡ ਕਰਦੀ ਹੈ। ਇਹ ਕੋਈ ਸਾਈ-ਫਾਈ ਮੂਵੀ ਜਾਂ ਬਲੈਕ ਮਿਰਰ ਦਾ ਐਪੀਸੋਡ ਨਹੀਂ, ਇਹ ਚਾਈਨਾ ਦੇ ਸੋਸ਼ਲ ਕ੍ਰੈਡਿਟ ਸਿਸਟਮ ਦੀ ਰਿਐਲਿਟੀ ਹੈ। ਪਰ ਇਹ ਸਿਸਟਮ ਸਿਰਫ ਇੱਕ ਸਕੋਰ ਅਸਾਈਨ ਕਰਨ ਤੱਕ ਲਿਮਿਟਿਡ ਨਹੀਂ, ਇੱਕ ਕੰਪਲੈਕਸ ਵੈਬ ਹੈ ਜਿਹਦਾ ਕਨੈਕਸ਼ਨ ਤੁਹਾਡੀ ਪ੍ਰਾਈਵੇਸੀ, ਤੁਹਾਡੀ ਫਰੀਡਮ ਤੇ ਤੁਹਾਡੀ ਡਿਗਨਿਟੀ ਨਾਲ ਹੈ। ਇਹ ਵੀਡੀਓ ਵਿੱਚ ਰੀਅਲ ਇਨਸੀਡੈਂਟਸ, ਸ਼ੌਕਿੰਗ facts ਤੇ ਇਸ ਸਿਸਟਮ ਦੀ ਡਾਰਕ ਪਾਵਰ ਬਾਰੇ ਗੱਲ ਕਰਾਂਗੇ।
Is a social credit score system. They can detect if it's a man or a woman. They can detect, they can guess your age. And if this gets implemented anywhere, especially in a Western nation, it's not going away.
China plans to launch a digital mass surveillance system.
Social credit system in place.
The social credit system.
Them a social score.
China. China.
China.
China is China.
ਦੋ ਹਜ਼ਾਰ ਚੌਦਾਂ ਵਿੱਚ ਚਾਈਨੀਜ਼ ਗਵਰਨਮੈਂਟ ਨੇ ਆਫੀਸ਼ੀਅਲੀ ਅਨਾਉਂਸ ਕੀਤਾ ਕਿ ਇਹ ਇੱਕ ਸੋਸ਼ਲ ਕ੍ਰੈਡਿਟ ਸਿਸਟਮ ਬਣਾਉਣ ਲੱਗੇ ਨੇ, ਪਰ ਅਸਲ 'ਚ ਇਹ ਸਿਸਟਮ ਦੀ ਪਲੈਨਿੰਗ ਉਸ ਤੋਂ ਪਹਿਲਾਂ ਦੀ ਸ਼ੁਰੂ ਹੋ ਗਈ ਸੀ। ਸਰਕਾਰ ਦਾ ਕਹਿਣਾ ਸੀ ਕਿ ਇਹ ਸਿਸਟਮ ਇੱਕ ਟੂਲ ਬਣੂਗਾ ਟਰਸਟ ਤੇ ਡਿਸਪਲਿਨ ਪ੍ਰਮੋਟ ਕਰਨ ਲਈ।
I think being ranked is a good thing. A society has to have rules.
It forces us to be well behaved.
Fraud, tax evasion ਤੇ ਸੋਸ਼ਲ ਮਿਸਬਿਹੇਵੀਅਰ ਨੂੰ ਫਿਕਸ ਕਰਨਾ ਇਹਦਾ ਪ੍ਰਾਇਮਰੀ ਗੋਲ ਸੀ, ਪਰ ਅਸਲ 'ਚ ਇਹ ਸਿਸਟਮ ਦੇ ਰੂਟਸ ਹੋਰ ਡੂੰਘੇ ਨੇ। ਨਾਈਨਟੀਨ ਏਟੀਜ਼ ਤੇ ਨਾਈਨਟੀਨ ਨਾਈਨਟੀਜ਼ ਵਿੱਚ ਚਾਈਨਾ ਨੇ ਸੈਂਟਰਲਾਈਜ਼ਡ ਮੋਨੀਟਰਿੰਗ ਸਿਸਟਮ ਤੇ ਕੰਮ ਕਰਨਾ ਸ਼ੁਰੂ ਕੀਤਾ ਸੀ, ਪਰ ਦੋ ਹਜ਼ਾਰ ਨੌਂ ਤੱਕ ਜਦੋਂ ਡਿਜੀਟਲ ਇਨਫਰਾਸਟ੍ਰਕਚਰ ਡਿਵੈਲਪ ਹੋ ਗਿਆ, ਸਰਕਾਰ ਨੇ ਰਿਅਲਾਈਜ਼ ਕੀਤਾ ਕਿ ਟੈਕਨੋਲੋਜੀ ਦਾ ਯੂਜ਼ ਕਰਕੇ ਸਿਟੀਜ਼ਨਸ ਦੀ ਹਰ ਐਕਟੀਵਿਟੀ ਟਰੈਕ ਕੀਤੀ ਜਾ ਸਕਦੀ ਹੈ। ਸੋਸ਼ਲ ਕ੍ਰੈਡਿਟ ਸਿਸਟਮ ਉਹੀ ਵਿਜ਼ਨ ਦਾ ਇੱਕ ਪਾਰਟ ਹੈ। ਚਾਈਨਾ ਦੀ ਦੋ ਹਜ਼ਾਰ ਚੌਦਾਂ ਦੀ policy framework, Planning Outline for the Construction of a Social Credit System, ਇਹ ਫਰੇਮਵਰਕ ਨੇ ਡਿਕਲੇਅਰ ਕੀਤਾ ਕਿ ਇਹ ਸਿਸਟਮ ਸਿਰਫ ਫਾਈਨੈਂਸ਼ੀਅਲ ਟਰਸਟ ਨੂੰ ਨਹੀਂ, ਬਲਕਿ ਐਥੀਕਲ ਤੇ ਸੋਸ਼ਲ ਬਿਹੇਵੀਅਰ ਨੂੰ ਵੀ ਮੋਨੀਟਰ ਕਰੂਗਾ। ਚਾਈਨਾ ਦੇ ਇਹੀ ਸੋਸ਼ਲ ਕ੍ਰੈਡਿਟ ਸਿਸਟਮ ਨੂੰ ਸਮਝਣ ਲਈ ਆਪਾਂ ਨੂੰ ਸਮਝਣਾ ਪੈਣਾ ਕਿ ਇਹ ਕੰਮ ਕਿਵੇਂ ਕਰਦਾ ਹੈ। ਹਰ ਸਿਟੀਜ਼ਨ ਨੂੰ ਇੱਕ ਡਿਜੀਟਲ ਪ੍ਰੋਫਾਈਲ ਅਸਾਈਨ ਕੀਤੀ ਜਾਂਦੀ ਹੈ। ਇਹ ਪ੍ਰੋਫਾਈਲ ਤੁਹਾਡੀ ਫਾਈਨੈਂਸ਼ੀਅਲ ਹਿਸਟਰੀ, ਕ੍ਰਿਮੀਨਲ ਰਿਕਾਰਡ, ਤੁਹਾਡਾ social behaviour and online activities ਨੂੰ ਐਨਾਲਾਈਜ਼ ਕਰਦੀ ਹੈ। ਇਹ ਸੈਂਟਰਲਾਈਜ਼ ਸਿਸਟਮ ਤੁਹਾਡੀ ਹਰ ਚੀਜ਼ ਨੂੰ ਟਰੈਕ ਕਰ ਸਕਦਾ ਹੈ। ਐਗਜ਼ਾਮਪਲ ਲਈ, ਜੇ ਤੁਸੀਂ ਲੋਨ ਟਾਈਮ ਤੇ ਪੇ ਕਰਦੇ ਹੋ, ਪਬਲਿਕ ਸਪੇਸਿਸ 'ਚ ਕਲੀਨਲੀਨੈਸ ਮੇਨਟੇਨ ਕਰਦੇ ਹੋ ਐਂਡ ਚੈਰਿਟੀ ਵਰਕ ਕਰਦੇ ਹੋ, ਤਾਂ ਤੁਹਾਡੇ ਪੁਆਇੰਟਸ ਵੱਧਦੇ ਨੇ। ਬਟ ਜੇ ਤੁਸੀਂ ਜੇ ਵਾਕਿੰਗ ਕਰਦੇ ਹੋ, ਆਨਲਾਈਨ ਗਲਤ ਪੋਸਟ ਕਰਦੇ ਹੋ ਜਾਂ ਰੂਲਸ ਵਾਇਲੇਟ ਕਰਦੇ ਹੋ, ਤੁਹਾਡਾ ਸਕੋਰ ਇਮੀਡੀਏਟਲੀ ਘਟ ਜਾਂਦਾ ਹੈ।
ਦੋ ਹਜ਼ਾਰ ਉੱਨੀ 'ਚ ਇੱਕ ਬੰਦੇ ਦੀ ਟ੍ਰੇਨ ਟਿਕਟ ਕੈਂਸਲ ਕਰਤੀ ਸੀ ਕਿਉਂਕਿ ਉਹਦਾ ਸੋਸ਼ਲ ਕ੍ਰੈਡਿਟ ਸਕੋਰ ਲੋ ਸੀ। ਰੀਜ਼ਨ, ਉਹਦੇ ਉੱਪਰ ਇੱਕ ਅਨਪੇਡ ਫਾਈਨ ਪੈਂਡਿੰਗ ਸੀ। ਚਾਈਨਾ ਦੀ WeChat ਤੇ ਅਲੀਪੇ ਵਰਗੀਆਂ ਐਪਸ ਤੁਹਾਡੀ ਹਰ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਨੂੰ ਟਰੈਕ ਕਰਦੀਆਂ ਨੇ, ਜੋ ਤੁਹਾਡੀ ਸਪੈਂਡਿੰਗ ਹੈਬਿਟਸ ਨੂੰ ਡਾਇਰੈਕਟਲੀ ਤੁਹਾਡੇ ਸੋਸ਼ਲ ਪ੍ਰੋਫਾਈਲ ਨਾਲ ਲਿੰਕ ਕਰਦੇ ਨੇ।
Apps, WeChat and Alipay. So you can actually deduct your money directly from your account.
ਤੁਹਾਡੀ ਰੇਟਿੰਗ ਨੂੰ ਕੈਲਕੂਲੇਟ ਕਰਨ ਲਈ ਕਈ ਫੈਕਟਰਸ ਨੂੰ ਕੰਸੀਡਰ ਕੀਤਾ ਜਾਂਦਾ ਹੈ। ਪਹਿਲਾ, ਫਾਈਨੈਂਸ਼ੀਅਲ ਬਿਹੇਵੀਅਰ। ਜੇ ਤੁਸੀਂ ਟਾਈਮਲੀ ਲੋਨਸ ਪੇ ਕਰਦੇ ਹੋ, ਟੈਕਸਸ ਪੇ ਕਰਦੇ ਹੋ ਜਾਂ ਕੋਈ ਵੀ ਫਾਈਨੈਂਸ਼ੀਅਲ ਰਿਸਪੌਂਸਿਬਿਲਟੀ ਫੁੱਲਫਿਲ ਕਰਦੇ ਹੋ, ਤੁਹਾਡਾ ਸਕੋਰ ਵੱਧਦਾ ਹੈ। ਬਟ ਜੇ ਕੋਈ ਅਨਪੇਡ ਫਾਈਨਸ ਨੇ ਜਾਂ ਤੁਸੀਂ ਟੈਕਸਸ ਇਨਵੇਡ ਕਰਦੇ ਹੋ, ਤੁਹਾਡਾ ਸਕੋਰ ਇਮੀਡੀਏਟਲੀ ਡਾਊਨ ਹੋ ਸਕਦਾ ਹੈ। ਦੂਸਰਾ, ਤੁਹਾਡਾ ਸੋਸ਼ਲ ਬਿਹੇਵੀਅਰ। ਪਬਲਿਕ ਸਪੇਸਿਸ 'ਚ ਤੁਹਾਡਾ ਬਿਹੇਵੀਅਰ, ਰੂਲਸ ਨੂੰ ਫੋਲੋ ਕਰਨਾ ਐਂਡ ਈਵਨ ਕਿਸੇ ਪਬਲਿਕ ਡਿਸਪਿਊਟ 'ਚ ਇਨਵੋਲਵ ਨਾ ਹੋਣਾ ਵੀ ਤੁਹਾਡੇ ਸਕੋਰ ਨੂੰ ਇਨਫਲੂਐਂਸ ਕਰਦਾ ਹੈ। ਜਿਵੇਂ ਕਿ ਜੇ ਵਾਕਿੰਗ, ਪਬਲਿਕ ਸਪੇਸਿਸ ਨੂੰ ਗੰਦਾ ਕਰਨਾ ਜਾਂ ਕੋਈ ਵੀ ਇਹੋ ਜਿਹਾ ਬਿਹੇਵੀਅਰ ਜੋ ਸੋਸਾਇਟੀ ਨੂੰ ਡਿਸਰਪਟ ਕਰ ਸਕਦਾ ਹੈ, ਤੁਹਾਡੇ ਸਕੋਰ ਨੂੰ ਨੈਗੇਟਿਵਲੀ ਇੰਪੈਕਟ ਕਰੂਗਾ।
The camera catches you jaywalking in China, the digital I D system has you, it has your blood now, it has your genetic code. It will convict you of jaywalking and take money out of your bank account with no intermediating judiciary.
ਤੀਜਾ, ਲੀਗਲ ਐਂਡ ਕ੍ਰਿਮੀਨਲ ਇਸ਼ੂਜ਼। ਜੇ ਤੁਸੀਂ ਲਾਅ ਬ੍ਰੇਕ ਕਰੋ ਜਾਂ ਫਿਰ ਕ੍ਰਿਮੀਨਲ ਰਿਕਾਰਡ ਹੈ, ਤੁਹਾਡਾ ਸਕੋਰ ਸਿਗਨੀਫੀਕੈਂਟਲੀ ਲੋ ਹੋ ਸਕਦਾ ਹੈ। ਇੱਥੋਂ ਤੱਕ ਕਿ ਤੁਹਾਡੀ ਵਾਇਲੇਟਿਵ ਐਕਟੀਵਿਟੀਜ਼ ਜਿਵੇਂ ਡੋਮੈਸਟਿਕ ਡਿਸਪਿਊਟਸ ਜਾਂ ਪਬਲਿਕ ਕੰਟਰੋਵਰਸੀਜ਼ ਤੁਹਾਡੇ ਸਕੋਰ ਤੇ ਇੰਪੈਕਟ ਕਰ ਸਕਦੀਆਂ ਨੇ। ਚੌਥਾ, ਤੁਹਾਡਾ ਆਨਲਾਈਨ ਬਿਹੇਵੀਅਰ। ਜੇ ਤੁਸੀਂ ਗਵਰਨਮੈਂਟ ਪਾਲਿਸੀਜ਼ ਨੂੰ ਕ੍ਰਿਟਿਸਾਈਜ਼ ਕਰਦੇ ਹੋ ਜਾਂ ਨੈਗੇਟਿਵ ਵਿਊ ਸ਼ੇਅਰ ਕਰਦੇ ਹੋ, ਤੁਹਾਡੇ ਸਕੋਰ ਤੇ ਡਾਇਰੈਕਟ ਇਫੈਕਟ ਪੈ ਸਕਦਾ ਹੈ। ਇਹਨੂੰ ਆਨਲਾਈਨ ਡਿਸੈਂਟ ਕਿਹਾ ਜਾਂਦਾ ਹੈ। ਜਿਵੇਂ ਕਿ ਸੋਸ਼ਲ ਮੀਡੀਆ ਤੇ ਨੈਗੇਟਿਵ ਪੋਸਟ ਕਰਨਾ, ਹੇਟ ਸਪੀਚ ਦੇਣੀਆਂ ਜਾਂ ਗਵਰਨਮੈਂਟ ਦੇ ਕੋਈ ਵੀ ਡਿਸੀਜਨ ਨੂੰ ਅਪੋਜ਼ ਕਰਨਾ, ਇਹ ਤੁਹਾਡੀ ਰੇਟਿੰਗ ਨੂੰ ਨੁਕਸਾਨ ਪਹੁੰਚਾ ਸਕਦੇ ਨੇ। ਹਰ ਸਿਟੀਜ਼ਨ ਨੂੰ ਇੱਕ ਨਿਊਮੈਰੀਕਲ ਸਕੋਰ ਅਸਾਈਨ ਕੀਤਾ ਜਾਂਦਾ ਹੈ ਜੋ ਤਿੰਨ ਸੌ ਪੰਜਾਹ ਤੋਂ ਨੌਂ ਸੌ ਪੰਜਾਹ ਤੱਕ ਹੁੰਦਾ ਹੈ। ਇਹ ਸਕੋਰ ਨੂੰ ਡਿਫਰੈਂਟ ਕੈਟਾਗਰੀਜ਼ 'ਚ ਡਿਵਾਈਡ ਕੀਤਾ ਜਾਂਦਾ ਹੈ। ਐਕਸੀਲੈਂਟ ਸੱਤ ਸੌ ਪੰਜਾਹ ਤੋਂ ਨੌਂ ਸੌ ਪੰਜਾਹ। ਜਿਨ੍ਹਾਂ ਦਾ ਸਕੋਰ ਸੱਤ ਸੌ ਪੰਜਾਹ ਜਾਂ ਉਸ ਤੋਂ ਜ਼ਿਆਦਾ ਹੁੰਦਾ ਹੈ, ਉਹ ਹਾਈ ਟਰਸਟ ਸਿਟੀਜ਼ਨ ਹੁੰਦੇ ਨੇ। ਇਹ ਲੋਕ ਸਾਰੇ ਗਵਰਨਮੈਂਟ ਸਰਵਿਸਿਜ਼ ਈਜ਼ੀਲੀ ਐਕਸੈਸ ਕਰ ਸਕਦੇ ਨੇ, ਲੋਨਸ ਵਿਦ ਲੋਅਰ ਇੰਟਰਸਟ ਲੈ ਸਕਦੇ ਨੇ and even fast track options ਦਾ ਫਾਇਦਾ ਚੱਕ ਸਕਦੇ ਨੇ। ਗੁੱਡ, ਛੇ ਸੌ ਤੋਂ ਸੱਤ ਸੌ ਉਨੰਜਾ। ਇਹ ਸਿਟੀਜ਼ਨ ਨਾਰਮਲ ਸੋਸ਼ਲ ਤੇ ਫਾਈਨੈਂਸ਼ੀਅਲ ਓਪਰਚੁਨਿਟੀਜ਼ ਇੰਜੋਏ ਕਰਦੇ ਨੇ, ਬਟ ਕੁਝ ਪ੍ਰਿਵਿਲੇਜੇਸ ਜਿਵੇਂ ਕਿ ਸਰਟਨ ਲੋਨਸ ਜਾਂ ਪਬਲਿਕ ਸਰਵਿਸਿਜ਼ ਇਹਨਾਂ ਨੂੰ ਲਿਮਿਟਿਡ ਹੋ ਸਕਦੀਆਂ ਨੇ। Then ਲੋ, ਤਿੰਨ ਸੌ ਪੰਜਾਹ ਤੋਂ ਪੰਜ ਸੌ ਨੜਿੰਨਵੇਂ। ਜਿਨ੍ਹਾਂ ਦਾ ਸਕੋਰ ਪੰਜ ਸੌ ਨੜਿੰਨਵੇਂ ਤੱਕ ਹੁੰਦਾ, ਉਹ ਬਲੈਕ ਲਿਸਟ ਹੋ ਸਕਦੇ ਨੇ। ਉਹਨਾਂ ਨੂੰ public transportation services, better jobs and even government support services ਤੱਕ ਵੀ ਨਹੀਂ ਐਕਸੈਸ ਹੁੰਦੀਆਂ। ਇਹ ਲੈਵਲ ਤੇ ਉਹਨਾਂ ਨੂੰ ਸੋਸ਼ਲ ਡਿਸਕ੍ਰਿਮੀਨੇਸ਼ਨ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। Fourth, untrustworthy, that is below three fifty. ਇਹ ਕੈਟਾਗਰੀ ਚ ਆਉਣ ਵਾਲੇ ਲੋਕ ਸੀਵੀਅਰ ਕਨਸੀਕੁਐਂਸਸ ਫੇਸ ਕਰਦੇ ਨੇ। ਇਹਨਾਂ ਤੇ ਟਰੈਵਲ ਰਿਸਟ੍ਰਿਕਸ਼ਨਸ ਲੱਗਦੀਆਂ ਨੇ, ਉਹਨਾਂ ਨੂੰ ਬਲੈਕ ਲਿਸਟ ਕੀਤਾ ਜਾਂਦਾ ਹੈ ਐਂਡ ਪਬਲਿਕ ਸ਼ੇਮਿੰਗ ਕੀਤੀ ਜਾਂਦੀ ਹੈ। ਉਹਨਾਂ ਨੂੰ ਕਦੇ ਵੀ ਹਾਇਰ ਪੋਜੀਸ਼ਨਸ ਜਾਂ ਪ੍ਰੈਸਟੀਜੀਅਸ ਸਰਵਿਸਿਜ਼ ਨਹੀਂ ਮਿਲਦੀਆਂ। ਦੋ ਹਜ਼ਾਰ ਅਠਾਰਾਂ 'ਚ ਇੱਕ ਚਾਈਨੀਜ਼ ਵੂਮਨ ਨੂੰ ਬਲੈਕ ਲਿਸਟ ਕਰ ਦਿੱਤਾ ਗਿਆ ਕਿਉਂਕਿ ਉਹਦਾ ਐਕਸ ਹਸਬੈਂਡ ਇੱਕ ਫਰਾਡਸਟਰ ਸੀ। ਸਰਕਾਰ ਦੀ ਨਜ਼ਰ 'ਚ ਤੁਹਾਡੇ ਰਿਲੇਸ਼ਨਸ਼ਿਪਸ ਵੀ ਤੁਹਾਡੀ ਅਕਾਊਂਟੇਬਿਲਟੀ ਨੂੰ ਡਿਫਾਈਨ ਕਰਦੇ ਨੇ।
ਦੋ ਹਜ਼ਾਰ ਅਠਾਰਾਂ ਤੱਕ ਤੇਈ ਮਿਲੀਅਨ ਲੋਕ ਟ੍ਰੇਨ ਤੇ ਪਲੇਨ ਟਿਕਟਸ ਲੈਣ 'ਚ ਫੇਲ ਹੋ ਗਏ ਸੀ, ਸਿਰਫ ਸੋਸ਼ਲ ਕ੍ਰੈਡਿਟ ਸਕੋਰ ਲੋ ਹੋਣ ਕਰਕੇ। ਸਭ ਤੋਂ ਵੱਡਾ ਕੰਸਰਨ ਹੈ ਕਿ ਇਹ ਸਿਸਟਮ ਸਿਰਫ ਤੁਹਾਡੇ ਐਕਸ਼ਨਸ ਨੂੰ ਨਹੀਂ, ਤੁਹਾਡੀ ਸਰਾਊਂਡਿੰਗਸ ਨੂੰ ਵੀ ਟਰੈਕ ਕਰਦਾ ਹੈ। ਚਾਈਨਾ ਵਿੱਚ ਛੇ ਸੌ ਮਿਲੀਅਨ ਸੀਸੀਟੀਵੀ ਕੈਮਰਾਜ਼ ਇੰਸਟਾਲ ਨੇ, ਜੋ A I powered ਨੇ। ਇਹ ਕੈਮਰਾਜ਼ ਤੁਹਾਡੇ ਹਰ ਮੂਵਮੈਂਟ ਟਰੈਕ ਕਰਦੇ ਨੇ, ਇਨਫੈਕਟ ਤੁਹਾਡੇ ਫੇਸ਼ੀਅਲ ਐਕਸਪ੍ਰੈਸ਼ਨਸ ਤੱਕ ਐਨਾਲਾਈਜ਼ ਕਰਦੇ ਨੇ। ਡਰੋਨਸ ਤੁਹਾਡੇ ਏਰੀਆਜ਼ ਨੂੰ ਮੋਨੀਟਰ ਕਰਦੇ ਨੇ। ਹਰ ਜਗ੍ਹਾ ਤੁਹਾਡੀ G P S location track ਹੋ ਰਹੀ ਹੈ। ਜੇ ਤੁਸੀਂ ਇੱਕ ਏਰੀਆ 'ਚ ਜਾ ਰਹੇ ਹੋ ਜਿੱਥੇ ਬਲੈਕ ਲਿਸਟ ਇੰਡੀਵਿਜੂਅਲ ਰਹਿੰਦੇ ਨੇ, ਤੁਹਾਡੀ ਰੇਟਿੰਗ ਆਟੋਮੈਟਿਕਲੀ ਘਟ ਸਕਦੀ ਹੈ। ਦੋ ਹਜ਼ਾਰ ਅਠਾਰਾਂ 'ਚ ਇੱਕ ਜਰਨਲਿਸਟ ਸਿਰਫ ਇਸ ਕਰਕੇ ਬਲੈਕ ਲਿਸਟ ਹੋ ਗਿਆ ਕਿਉਂਕਿ ਉਹਨੇ ਗਵਰਨਮੈਂਟ ਪਾਲਿਸੀਜ਼ ਨੂੰ ਕ੍ਰਿਟਿਸਾਈਜ਼ ਕੀਤਾ। ਉਹਦੀ ਫੋਟੋ ਇੱਕ ਸ਼ੇਮ ਬੋਰਡ ਤੇ ਲਗਾਈ ਗਈ, ਜਿੱਥੇ ਲਿਖਿਆ ਗਿਆ ਸੀ ਅਨਟਰਸਟਵਰਦੀ ਸਿਟੀਜ਼ਨ। ਕ੍ਰਿਟਿਕਸ ਦਾ ਕਹਿਣਾ ਹੈ ਕਿ ਸੋਸ਼ਲ ਕ੍ਰੈਡਿਟ ਸਿਸਟਮ ਇੱਕ ਡਿਜੀਟਲ ਡਿਕਟੇਟਰਸ਼ਿਪ ਹੈ। ਇਸ ਸਿਸਟਮ ਦਾ ਅਸਲ ਮਕਸਦ ਸਿਟੀਜ਼ਨ ਨੂੰ ਕੰਟਰੋਲ ਕਰਨਾ ਹੈ, ਨਾ ਕਿ ਸੁਸਾਇਟੀ 'ਚ ਟਰਾਂਸਪੇਰੈਂਸੀ ਲਿਆਉਣਾ। ਇਹ ਸਿਸਟਮ ਪ੍ਰਾਈਵੇਸੀ ਦੇ ਨਾਲ ਨਾਲ ਫਰੀਡਮ ਆਫ ਸਪੀਚ ਨੂੰ ਵੀ ਖਤਮ ਕਰ ਰਿਹਾ ਹੈ ਐਂਡ ਇਨ ਫਿਊਚਰ ਇੱਕ ਗਲੋਬਲ ਪ੍ਰਾਈਵੇਸੀ ਕ੍ਰਾਈਸਿਸ ਨੂੰ ਵੀ ਜਨਮ ਦੇ ਸਕਦਾ ਹੈ। ਹਿਊਮਨ ਰਾਈਟਸ ਵਾਚ ਦੀ ਰਿਪੋਰਟ ਦੇ ਮੁਤਾਬਿਕ ਸੋਸ਼ਲ ਕ੍ਰੈਡਿਟ ਸਿਸਟਮ ਦਾ ਡਿਜ਼ਾਈਨ ਡਿਸੈਂਟ ਐਂਡ ਪ੍ਰੋਟੈਸਟਰਸ ਨੂੰ ਸਪਰੈਸ ਕਰਨ ਲਈ ਬਣਾਇਆ ਗਿਆ। ਚਾਈਨਾ ਦਾ ਸੋਸ਼ਲ ਕ੍ਰੈਡਿਟ ਸਿਸਟਮ ਇੱਕ ਵਾਰਨਿੰਗ ਹੈ। ਟੈਕਨੋਲੋਜੀ ਦਾ ਗਲਤ ਯੂਜ਼ ਸਿਰਫ ਇੱਕ ਨੇਸ਼ਨ ਤੱਕ ਲਿਮਿਟਿਡ ਨਹੀਂ ਰਹਿ ਸਕਦਾ। ਇਹ ਫਿਊਚਰ ਦੀ ਦੁਨੀਆ ਦਾ ਬਲੂਪ੍ਰਿੰਟ ਹੈ, ਜਿੱਥੇ ਆਪਾਂ ਆਪਣੀ ਫਰੀਡਮ ਦਾ ਪ੍ਰਾਈਸ ਦੇਣਾ ਸ਼ੁਰੂ ਕਰ ਦਾਂਗੇ। ਪਰ ਸਵਾਲ ਇਹ ਹੈ ਕਿ ਅਸੀਂ ਟੈਕਨੋਲੋਜੀ ਨੂੰ ਕੰਟਰੋਲ ਕਰਾਂਗੇ ਜਾਂ ਟੈਕਨੋਲੋਜੀ ਸਾਨੂੰ ਕੰਟਰੋਲ ਕਰੂਗੀ? ਅੱਜ ਆਪਾਂ ਇੱਕ ਇਹੋ ਜਿਹੇ ਡਿਕਟੋਰੀਅਲ ਸਿਸਟਮ ਦੀ ਡਿਟੇਲ ਵਿੱਚ ਗਏ ਹਾਂ ਜੋ ਇੱਕ ਬਲੈਕ ਮਿਰਰ ਐਪੀਸੋਡ ਦੇ ਵਾਂਗੂ ਲੱਗਦਾ ਹੈ, ਬਟ ਅਸਲ ਵਿੱਚ ਦੁਨੀਆ 'ਚ ਹੋ ਰਿਹਾ। ਕੀ ਹਿਊਮੈਨਿਟੀ ਲਈ ਇੱਕ ਪ੍ਰੋਗਰੈਸ ਹੈ ਜਾਂ ਡਿਸਟੋਪੀਅਨ ਫਿਊਚਰ ਦੀ ਸ਼ੁਰੂਆਤ? ਕਮੈਂਟਸ 'ਚ ਆਪਣੇ ਰਿਵਿਊਜ਼ ਜ਼ਰੂਰ ਦਿਓ। ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਐਂਡ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਹੋਰ ਵੀ ਇੰਟਰਸਟਿੰਗ videos ਲਈ। ਸਤਿ ਸ਼੍ਰੀ ਅਕਾਲ।